ਭਗਵੰਤ ਮਾਨ ਸਰਕਾਰ ਦੇ ਫੈਸਲੇ ਅਨੁਸਾਰ ਅਫਸਰ ਲੋਕਾਂ ਦੇ ਘਰ ਆ ਕੇ ਕੰਮ ਕਰਨਗੇ ਦੀ ਲੜੀ ਵਿੱਚ ਅੱਜ ਦੱਸਾਂਗੇ ਕਿ ਕਿਸ ਤਰ੍ਹਾਂ S.C. ਜਾਤੀ ਸਰਟੀਫਿਕੇਟ ਘਰ ਬੈਠੇ ਬਣੂਗਾ ਅਤੇ ਕਿਹੜੇ-ਕਿਹੜੇ ਦਸਤਾਵੇਜ਼ ਲੱਗਣਗੇ ਤੇ ਕਿੰਨੀ ਫੀਸ ਦੇਣੀ ਪਵੇਗੀ ਅਤੇ ਕਿੰਨੇ ਸਮੇਂ ਦੇ ਵਿੱਚ ਇਹ ਸਰਟੀਫਿਕੇਟ ਬਣ ਕੇ ਤੁਹਾਡੇ ਘਰ ਪਹੁੰਚੇਗਾ। ਦੋਸਤੋ, 1076 ਫੋਨ ਨੰਬਰ ਤੇ ਬੁਕਿੰਗ ਕਰਾਉਣ ਤੋਂ ਬਾਅਦ ਤੁਸੀਂ ਆਪਣਾ ਆਧਾਰ ਕਾਰਡ, ਵੋਟਰ ਕਾਰਡ ਜਾਂ ਕੋਈ ਇੱਕ ਹੋਰ ਸ਼ਨਾਖਤੀ ਕਾਰਡ ਅਤੇ ਇੱਕ ਰਿਹਾਇਸ਼ੀ ਪ੍ਰੂਫ, ਜਨਮ ਸਰਟੀਫਿਕੇਟ ਜਾਂ 10ਵੀਂ ਦੇ ਸਰਟੀਫਿਕੇਟ ਦੀ ਕਾਪੀ, ਸਵੈ ਘੋਸ਼ਣਾ ਪੱਤਰ ਅਤੇ ਆਪਣੇ ਪਿਤਾ ਜਾਂ ਭਰਾ ਜਾਂ ਭੈਣ ਦਾ S.C. ਜਾਤੀ ਸਰਟੀਫਿਕੇਟ, ਇਹਨਾਂ ਦਸਤਾਵੇਜ਼ਾਂ ਦੀ ਜ਼ਰੂਰਤ ਪਵੇਗੀ। ਇਹ ਦਸਤਾਵੇਜ਼ਾਂ ਦੀ ਸੂਚੀ ਪੰਜਾਬ ਸਰਕਾਰ ਦੀ ਵੈਬਸਾਈਟ ਤੇ ਉਪਲਬਧ ਹੈ। ਜੇਕਰ ਤੁਹਾਡੇ ਕੋਲ ਇਹਨਾਂ ਦਸਤਾਵੇਜ਼ਾਂ ਦੇ ਵਿੱਚੋਂ ਕੋਈ ਦਸਤਾਵੇਜ਼ ਘੱਟ ਹੈ ਤਾਂ ਤੁਸੀਂ 1076 ਤੇ ਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਇਸ ਸਰਟੀਫਿਕੇਟ ਦੀ ਫੀਸ ਦੀ। ਇਸ ਦੀ ਫੀਸ ਵੈਬਸਾਈਟ ਅਨੁਸਾਰ 65 ਰੁਪਏ ਐਪਲੀਕੇਸ਼ਨ ਫੀਸ ਅਤੇ 120 ਰੁਪਏ ਡੋਰ ਸਟੈਪ, ਯਾਨੀ ਕਿ ਘਰ ਆ ਕੇ ਸਰਟੀਫਿਕੇਟ ਬਣਾਉਣ ਦੀ ਫੀਸ, ਕੁੱਲ 185 ਰੁਪਏ ਲੱਗਣਗੇ, ਜਿਸ ਵਿੱਚ ਤੁਸੀਂ ਘਰੇ ਹੀ ਫਾਰਮ ਅਪਲਾਈ ਕਰਵਾ ਸਕਦੇ ਹੋ ਅਤੇ ਸਰਟੀਫਿਕੇਟ ਬਣ ਕੇ ਤੁਹਾਡੇ ਘਰੇ ਹੀ ਪਹੁੰਚ ਜਾਊਗਾ। ਸਰਟੀਫਿਕੇਟ ਬਣਨ ਦਾ ਸਮਾਂ ਲਿਮਟ 16 ਦਿਨ ਦੀ ਹੈ। 16 ਦਿਨਾਂ ਦੇ ਵਿੱਚ ਵਿੱਚ ਸਰਟੀਫਿਕੇਟ ਬਣ ਕੇ ਤੁਹਾਡੇ ਘਰੇ ਆਊਗਾ। ਦੋਸਤੋ, ਇਸ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਲੋਕ ਇਸ ਸਕੀਮ ਦਾ ਫਾਇਦਾ ਲੈ ਸਕਣ।